ਜੈ ਸ਼੍ਰੀ ਰਾਮ। ਸਭ ਰਾਮ ਭਗਤਾਂ ਨੂੰ ਮੇਰੇ ਵੱਲੋਂ ਰਾਜੇਸ਼ ਭਾਰਦਵਾਜ, MD ਸ਼ਹੀਦ ਭਗਤ ਸਿੰਘ ਸੰਸਥਾਵਾਂ, ਚੇਅਰਮੈਨ ਸ਼ਿਵ ਸਹਾਰਾ ਮੰਡਲ ਵੱਲੋਂ ਇਸ ਸ਼ੁਭ ਮੌਕੇ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਜੋ ਭਗਵਾਨ ਰਾਮ, ਸਾਡੇ ਸਭ ਦੇ ਪਿਆਰੇ ਰਾਮ, ਦਿਲਾਂ ਵਿੱਚ ਵਸੇ ਹੋਏ ਰਾਮ, ਜੋ ਕਿ ਸਾਨੂੰ ਬੜੀ ਦੇਰ ਤੋਂ ਰਾਮ ਮੰਦਿਰ ਦੇ ਜ਼ਰੂਰਤ ਔਰ ਉਹਦਾ ਨਿਰਮਾਣ ਕਾਰਜ ਚੱਲ ਰਿਹਾ ਸੀ, ਉਸ ਵਿੱਚ 22 ਜਨਵਰੀ ਨੂੰ 12:20 ਦੇ ਉੱਤੇ ਜੋ ਭਗਵਾਨ ਜੀ ਦੀ ਮੂਰਤੀ ਸਥਾਪਨਾ ਹੋਣੀ ਹੈ ਤੇ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਇੱਕ ਸਾਡੇ ਵਾਸਤੇ ਬਹੁਤ ਖੁਸ਼ੀ, ਗੌਰਵਮਈ ਔਰ ਸਾਡੇ ਇੱਕ ਬੜੇ ਇਤਿਹਾਸਕ ਪਲ ਹੋਣਗੇ। ਅਤੇ ਮੈਂ ਇਸ ਮੌਕੇ ਤੇ ਸਾਰਿਆਂ ਨੂੰ ਇੱਕ ਬਹੁਤ ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਸਾਡਾ ਇੱਕ ਬੜੀ ਦੇਰ ਤੋਂ ਸੁਪਨਾ ਪੂਰਾ ਹੋਣ ਜਾ ਰਿਹਾ। ਕਿਉਂਕਿ ਭਗਵਾਨ ਰਾਮ ਕਿਸੇ ਇੱਕ ਇਨਸਾਨ ਦੇ ਨਹੀਂ, ਉਹ ਸਾਰਿਆਂ ਦੇ ਦਿਲਾਂ ਵਿੱਚ ਵਸੇ, ਸਾਰੇ ਇਨਸਾਨਾਂ ਦੇ ਦਿਲਾਂ ਵਿੱਚ ਵਸੇ ਹੋਣ ਕਰਕੇ ਸਭ ਦੇ ਰਾਮ ਨੇ। ਚਾਹੇ ਕੋਈ ਵੀ ਭਾਈਚਾਰਾ ਹੈ, ਰਾਮ ਸਭ ਦੇ ਨੇ, ਉਹ ਕਿਸੇ ਇੱਕ ਦੇ ਨਹੀਂ ਹੋ ਸਕਦੇ, ਸਭ ਦੇ ਨੇ। ਇਸ ਕਰਕੇ ਮੈਂ ਇਹ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਉਸ ਦਿਨ ਜਿੱਦਾਂ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਜਾਂ ਅਸੀਂ ਹੋਰ ਤਿਉਹਾਰ ਮਨਾਉਂਦੇ ਹਾਂ, ਉਸ ਪਵਿੱਤਰ ਦਿਨ ਨੂੰ ਵੀ ਬੜੀ ਧੂਮ-ਧਾਮ ਦੇ ਨਾਲ ਮਨਾਈਏ। ਅਸੀਂ ਦੀਪਮਾਲਾ ਕਰੀਏ, ਘਰ ਘਰ ਦੇ ਵਿੱਚ ਦੀਪਮਾਲਾ ਕਰੀਏ, ਕਿਉਂਕਿ ਦੀਵਾਲੀ ਨੂੰ ਵੀ ਭਗਵਾਨ ਰਾਮ ਨਾਲ ਜੁੜੀ ਹੋਈ ਹੈ, ਅਸੀਂ ਮਨਾਉਂਦੇ ਹਾਂ। ਇਹ ਵੀ ਸਾਡੇ ਇੱਕ ਵਾਸਤੇ ਇਤਿਹਾਸਕ ਦਿਨ ਹੋਣ ਕਰਕੇ ਹਰ ਇਨਸਾਨ ਘਰਾਂ ਦੇ ਵਿੱਚ ਦੀਪਕ ਜਲਾਏ, ਜੋ ਮੇਰੀ ਅਪੀਲ ਹੈ, ਕਿਉਂਕਿ ਉਸ ਦਿਨ ਹਰ ਮੰਦਰਾਂ ਦੇ ਵਿੱਚ, ਹਰ ਜਗ੍ਹਾ ਤੇ ਧਰਮ ਸਥਾਨਾਂ ਦੇ ਵਿੱਚ, ਘਰਾਂ ਘਰਾਂ ਵਿੱਚ ਦੀਪਮਾਲਾ ਹੋਣੀ ਹੈ। ਇਸੇ ਤਰ੍ਹਾਂ ਸਾਡੇ ਸ਼ਿਵ ਸਹਾਰਾ ਮੰਡਲ ਵੱਲੋਂ ਅਤੇ ਬਾਬਾ ਆਨੰਦ ਗਿਰੀ ਜੀ ਦੀ ਰਹਿਨੁਮਾਈ ਹੇਠ ਬਾਬਾ ਜੀ ਨੇ ਸ਼ਹਿਰ ਨੂੰ ਵੀ ਅਪੀਲ ਕੀਤੀ ਹੈ ਤੇ ਅਸੀਂ ਵੀ ਅਪੀਲ ਕਰਦੇ ਕਿ ਉਸ ਦਿਨ ਹਰੀਹਰ ਰੋਹੀ ਮੰਦਿਰ ਵਿੱਚ ਵੀ ਇਹ ਉਤਸਵ ਮਨਾਇਆ ਜਾਏਗਾ। ਲੰਗਰ ਭੰਡਾਰਾ ਵੀ ਚੱਲੇਗਾ, ਸਕਰੀਨ ਵੀ ਲੱਗੇਗੀ, ਰਾਮ ਭਗਤ ਗੁਣਗਾਨ ਵੀ ਹੋਏਗਾ। ਇਸ ਤੋਂ ਇਲਾਵਾ patti ਸ਼ਹਿਰ ਦੇ ਹੋਰ ਮੰਦਰਾਂ ਵਿੱਚ, ਸਿਰਫ patti ਸ਼ਹਿਰ 'ਚ ਨਹੀਂ, ਇਹ ਇੰਡੀਆ ਦੇ ਵਿੱਚ, ਦੇਸ਼ ਭਰ ਦੇ ਵਿੱਚ, ਦੇਸ਼ ਤੋਂ ਬਾਹਰ ਵੀ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਤੇ ਸਾਡਾ ਸਭ ਦਾ ਫਰਜ਼ ਬਣਦਾ ਕਿ ਇੱਕ ਭਾਈਚਾਰੇ ਨੂੰ ਮਜ਼ਬੂਤ ਕਰਦੇ ਹੋਏ ਅਸੀਂ ਸਾਰੇ ਭੈਣ ਭਰਾ ਮਿਲ ਕੇ, ਜਿੰਨੇ ਵੀ ਸਾਡੇ ਭਾਈਚਾਰਕ ਨੇ, ਅਸੀਂ ਮਿਲ ਕੇ ਭਗਵਾਨ ਰਾਮ ਦਾ ਜੋ ਪ੍ਰਾਣ ਪ੍ਰਤਿਸ਼ਠਾ ਹੈ, ਬੜੀ ਧੂਮ-ਧਾਮ ਨਾਲ ਮਨਾਈਏ ਤੇ ਭਗਵਾਨ ਰਾਮ ਅੱਗੇ ਪ੍ਰਾਰਥਨਾ ਕਰੀਏ ਕਿ ਜਿੱਦਾਂ ਉਹ ਮਰਿਆਦਾ ਪੁਰਸ਼ੋਤਮ ਸੀ, ਉਹਨਾਂ ਮਰਿਆਦਾ ਕੋਈ ਰਾਮ ਰਾਜ ਕਿਹਾ ਜਾਂਦਾ ਕਿ ਰਾਮ ਰਾਜ ਹੋਣਾ ਚਾਹੀਦਾ ਹੈ। ਤੇ ਭਗਵਾਨ ਕਿਰਪਾ ਕਰਨ ਸਾਡੇ ਦੇ ਉੱਤੇ ਤੇ ਸਾਡੇ ਦੇਸ਼ ਵਿੱਚ ਵੀ ਰਾਮ ਰਾਜ ਸਥਾਪਿਤ ਹੋਵੇ ਜਾਂ ਹਰ ਇਨਸਾਨ ਉਸੇ ਛਤਰ ਛਾਇਆ ਹੇਠ ਰਹਿ ਕੇ ਆਪਣੀਆਂ ਖੁਸ਼ੀਆਂ ਨੂੰ ਮਨਾ ਸਕੇ। ਇਹੋ ਹੀ ਮੇਰੀ ਅਪੀਲ ਹੈ, ਭਗਵਾਨ ਅੱਗੇ ਵੀ ਇਹੋ ਅਪੀਲ ਹੈ ਕਿ ਸਾਡੇ ਤੇ ਆਪਣੀ ਕਿਰਪਾ ਕਰਨ ਤੇ ਅਸੀਂ ਉਸ ਦਿਨ ਨੂੰ ਬੜੇ ਚੰਗੇ ਢੰਗ ਨਾਲ ਮਨਾ ਸਕੀਏ। ਜੈ ਸ਼੍ਰੀ ਰਾਮ।